ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁਖਨਾ, ਇਹਨੂੰ ਸੁਖਨਾ ਅਬਲੂ ਵੀ ਕਿਹਾ ਜਾਂਦਾ ਹੈ। ਨੇੜੇ ਇਹਦੇ ਪਿੰਡਾਂ ਦੇ ਵਿੱਚ ਦੋਦਾ ਪਿੰਡ ਬਿਲਕੁਲ ਨੇੜੇ ਹੈ, ਬੁੱਟਰ ਸ਼ਰੀਂਹ ਤੋਂ ਸਿੱਧੀ ਸੜਕ ਇਸ ਪਿੰਡ ਵੱਲ ਆ ਜਾਂਦੀ ਹੈ। ਰੁਖਾਲਾ, ਛੱਤਿਆਣਾ ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਮੈਂ ਜਦੋਂ ਕਿਤੇ ਵੀਡੀਓ ਬਣਾਉਣ ਜਾਂਦਾ, ਜਿਵੇਂ ਖਾਸ ਕਰਕੇ ਆਪਾਂ ਅੰਮ੍ਰਿਤਸਰ ਏਰੀਏ 'ਚ ਜਾਣਾ ਹੋਵੇ ਜਾਂ ਖੰਨਾ ਸਾਈਡ ਜਾਂਦੇ ਆ, ਤਾਂ ਉਦੋਂ ਵੀ ਆਮ ਸੁਣਦੇ ਹੁੰਦੇ ਆ ਵੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਮੱਝਾਂ, ਇਸ ਏਰੀਏ ਦੀ ਜਿਹੜੀ ਮੱਝ ਹੈ ਦੁੱਧ ਨੂੰ ਖਰੀ ਨਿਕਲਦੀ ਹੈ। ਸੋ ਉਹ ਇੱਕ ਧਾਰਨਾ ਹੋ ਸਕਦੀ ਹੈ, ਪਰ ਜਿਹੜਾ ਪਰਸਨਲੀ ਐਕਸਪੀਰੀਅੰਸ ਉਹ ਵੀ ਇਹੀ ਕਹਿੰਦਾ ਵੀ ਇਸ ਏਰੀਏ ਦੇ ਵਿੱਚ ਵੀ ਮੱਝ ਜਿਹੜੀ ਉਹ ਜਦੋਂ ਵੀ ਵੀਡੀਓ ਬਣਾਈ ਦੀ ਹੈ ਚੰਗੀ ਦਿਸਦੀ ਹੈ, ਚੰਗੀ ਦੇਖੀ ਦੀ ਹੈ। ਅੱਜ ਬਾਈ ਕੋਲ ਪਹਿਲੀ ਵੀਡੀਓ ਬਣਾਉਣ ਆਏ ਆ। ਇਹ ਵੀਰ ਦਾ ਵਪਾਰ ਦਾ ਕੰਮ ਹੈ। ਤਿੰਨ ਮੱਝਾਂ ਮੇਨ ਦਿਖਾ ਦੇਣੀਆਂ ਦੋਸਤੋ, ਜਿਨ੍ਹਾਂ ਦੇ ਵਿੱਚ ਇੱਕ ਬੜੇ ਚੰਗੇ ਦੁੱਧ ਵਾਲੀ ਮੱਝ ਬਿਲਕੁਲ ਹੀ ਤਾਜ਼ੀ ਸੂਈ ਹੈ, ਕਿਉਂਕਿ ਗੱਭਣ ਜਦੋਂ ਸੀ ਉਦੋਂ ਤੋਂ ਬਾਈ ਨਾਲ ਮੇਰੀ ਇਸ ਵੀਡੀਓ ਨੂੰ ਬਣਾਉਣ ਬਾਰੇ ਵਿਚਾਰ ਵਟਾਂਦਰਾ ਜਿਹੜਾ ਉਹ ਜਾਂ ਚਰਚਾ ਹੁੰਦੀ ਰਹਿੰਦੀ ਸੀ। ਸੋ ਇਹ ਸੂਪੀ ਹੈ ਤਾਂ ਹੁਣ ਤੁਹਾਨੂੰ ਇਹ ਬਿਲਕੁਲ ਤਾਜ਼ੀ ਭਰੀ ਹੋਈ ਮੱਝ ਦਿਖਾਊਂਗਾ। ਇਹ ਤੋਂ ਇਲਾਵਾ ਇੱਕ ਬੜੀ ਸੋਹਣੀ ਝੋਟੀ ਹੈ ਦੋਸਤੋ, ਹੈ ਤਾਂ ਗੱਭਣ ਪਰ ਕੱਦ ਕਾਠ ਤੇ ਬਿਊਟੀ ਵਾਲੇ ਪੱਖ ਤੋਂ ਬੜੀ ਸੋਹਣੀ ਹੈ, ਦਿਸੂਗੀ ਵੀ ਤੁਹਾਨੂੰ ਜਦੋਂ ਆਪਾਂ ਇਹਨੂੰ ਤੋਰਾਂਗੇ। ਤੇ ਇੱਕ ਹੋਰ ਝੋਟੀ ਗੱਭਣ ਖੜੀ ਹੈ। ਸੋ ਤਿੰਨ ਨਗ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ, ਪਰ ਕਿਉਂਕਿ ਵਪਾਰ ਦਾ ਕੰਮ ਆ ਦੋਸਤੋ, ਤਾਂ ਵਪਾਰ ਵੀ ਇਸ ਹਿਸਾਬ ਤੇ ਆ ਵੀ ਹਰ ਟਾਈਮ ਹਰ ਰੋਜ਼ ਇੱਥੇ ਪਸ਼ੂ ਵਿਕਰੀ ਵਾਲੇ ਹੁੰਦੇ ਆ, ਮੱਝਾਂ ਜ਼ਿਆਦਾਤਰ। ਉਹ ਡਿਟੇਲ ਵੀਰ ਤੋਂ ਪੁੱਛਾਂਗੇ। ਅੰਦਰਲੇ ਪਾਸੇ ਵੀ ਜੇ ਤੁਸੀਂ ਦੇਖੋ ਤਾਂ ਇਹ ਮੱਝਾਂ ਸਾਰੀਆਂ ਵਿਕਰੀ ਵਾਲੀਆਂ ਹੀ ਖੜੀਆਂ। ਵੀਡੀਓ ਮੈਂ ਦੁਪਹਿਰੇ ਜੇ ਬਣਾ ਰਿਹਾ, ਲਗਭਗ ਟਾਈਮ 11 ਵਜੇ ਦੇ ਆਸ-ਪਾਸ ਦਾ ਹੈ। ਇੰਨਾ ਚਿਰ ਸੱਜਰ ਮੱਝ ਨੂੰ ਰੋਕਣਾ ਔਖਾ ਹੋ ਜਾਂਦਾ, ਤਾਂ ਉਹਦੇ ਕਰਕੇ ਸਾਰੀਆਂ ਚੋਈਆਂ ਵੀਆਂ, ਤੇ ਚੋਏ ਪਸ਼ੂ ਦੀ ਜੇ ਆਪਾਂ ਵੀਡੀਓ ਬਣਾਉਣੇ ਆ ਥੋੜੀ ਜਿਹੀ ਦੱਖ ਉਹ ਘੱਟ ਦਿੰਦਾ ਹੈ। ਖੈਰ, ਗੱਲਬਾਤ ਇਹਨਾਂ ਸੰਬੰਧੀ ਵੀ ਥੋੜੀ ਬਹੁਤ ਜ਼ਰੂਰ ਕਰ ਲਾਂਗੇ। ਜੇ ਕੋਈ ਵੀਰ ਇਹਨਾਂ ਚੋਂ ਕੋਈ ਮੱਝ ਖਰੀਦਣੀ ਚਾਹੂਗਾ ਤਾਂ ਵੀ ਕੰਟੈਕਟ ਕਰ ਲਿਓ। ਪਰ ਆਪਣੀ ਜਿਹੜੀ ਮੇਨ ਵੀਡੀਓ ਹੈ ਉਹ ਇਹਨਾਂ ਤਿੰਨਾਂ ਮੱਝਾਂ ਦੀ ਅੱਜ ਮੈਂ ਜਿਹੜੀ ਸ਼ੂਟ ਕਰਨੀ ਹੈ, ਇਹੀ ਤੋਰ ਕੇ ਦਿਖਾਉਣੀਆਂ। ਇਹਨਾਂ ਬਾਰੇ ਜ਼ਿਆਦਾ ਸਵਾਲ ਜਵਾਬ ਹੋਣਗੇ ਜਿਹੜੇ ਬਾਈ ਨਾਲ ਆਪਾਂ ਕਰਾਂਗੇ। ਲਾਸਟ ਤੱਕ ਵੀਡੀਓ ਦੇਖਦੇ ਰਹੋ। ਪਸ਼ੂ ਜਿਹੜਾ ਤੁਹਾਨੂੰ ਜੱਚ ਗਿਆ ਦੋਸਤੋ ਦੀ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਆ ਕੇ ਕਰਿਓ। ਨੰਬਰ ਸਕਰੀਨ ਉੱਤੇ ਬਾਈ ਦਾ ਮੈਂ ਚਲਾ ਦੂੰਗਾ, ਉੱਤੇ ਤੁਸੀਂ ਕਾਲ ਕਰਕੇ ਇਹਨਾਂ ਨਾਲ ਜਿਹੜਾ ਉਹ ਸੰਪਰਕ ਬਣਾ ਸਕੋਗੇ। ਆਓ ਸ਼ੁਰੂਆਤ ਕਰੀਏ। ਪਹਿਲੇ ਨੰਬਰ ਤੇ ਇੱਕ ਬੜੀ ਸੋਹਣੀ ਮੱਝ, ਚੰਗੇ ਦੁੱਧ ਵਾਲੀ ਤੇ ਤਾਜ਼ੀ ਸੂਈ ਵੀ, ਇਸੇ ਤੋਂ ਅੱਜ ਦੀ ਵੀਡੀਓ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਸੁੱਚਾ ਸਿੰਘ ਜੀ।
ਸੁੱਚੇ ਬਾਈ, ਕਿੰਨਾ ਚਿਰ ਹੋ ਗਿਆ ਵਪਾਰ ਕਰਦਿਆਂ ਨੂੰ?
ਘੱਟ ਤੋਂ ਘੱਟ 18 ਸਾਲ ਹੋ ਗਏ ਬਾਈ ਜੀ।
18 ਸਾਲ ਹੋ ਗਏ।
ਹਾਂਜੀ।
ਅੱਛਾ, ਉਮਰ ਤੇਰੀ ਛੋਟੀ ਲੱਗਦੀ ਹੈ, ਫਿਰ ਇਹਦਾ ਮਤਲਬ ਵਪਾਰ ਤਾਂ ਨਿੱਕੇ ਹੁੰਦੇ ਨੇ ਸ਼ੁਰੂ ਕਰ ਲਿਆ ਬਾਈ, ਹਨਾ?
ਬਸ ਜੱਦੀ ਪੁਸ਼ਤੀ ਹੈ ਜੀ, ਪਾਪਾ ਜੀ ਕਰਦੇ ਪਹਿਲਾਂ, ਫਿਰ ਦਾਦਾ ਜੀ ਵੀ ਕਰਦੇ ਜੀ।
ਅੱਛਾ ਠੀਕ ਹੈ। ਅੱਛਾ, ਬਾਈ ਜੀ ਹੋਰੀ ਤੁਹਾਡੇ ਮਗਰ ਖੜੇ ਆ ਜਿਹੜੇ, ਫਿਰ ਇਹਨਾਂ ਨਾਲ ਸਾਂਝਾ?
ਇਹ ਪਾਰਟਨਰ ਹੈ ਬਾਈ ਜੀ ਮੇਰਾ ਜੀ।
ਠੀਕ ਹੈ, ਬਾਈ ਜੀ ਹੋਰਾਂ ਦਾ ਕੀ ਨਾਮ ਹੈ?
ਗੁਰਦੀਪ ਸਿੰਘ ਜੀ।
ਠੀਕ ਹੈ, ਗੁਰਦੀਪ ਬਾਈ ਨਾਲ ਫਿਰ ਰਲ ਕੇ ਦੋਨੇ ਭਰਾ ਸਾਂਝਾ ਵਪਾਰ ਕਰ ਰਹੇ ਹੋ।
ਹਾਂਜੀ ਹਾਂਜੀ।
ਸੁੱਚੇ ਬਾਈ, ਮੱਝਾਂ ਹੀ ਲਿਆਉਣੇ ਹੋ ਕਿ ਗਾਂ ਵੀ ਆ ਜਾਂਦੀ ਹੈ?
ਜ਼ਿਆਦਾਤਰ ਬਾਈ ਜੀ ਮੱਝਾਂ ਹੀ, ਕੋਈ ਚੰਗੀ ਗਾਂ ਵੀ ਮਾਜ ਤਾਂ ਲੈ ਲਈਦੀ ਹੈ।
ਅੱਛਾ, ਤਿੰਨ ਨਗ ਤਾਂ ਆਪਾਂ ਅੱਜ ਵੀਡੀਓ 'ਚ ਦਿਖਾ ਹੀ ਦੇਣੇ ਆ।
ਕੁਛ ਪਸ਼ੂ ਅੰਦਰ ਵੀ ਖੜੇ ਆ।
ਹਾਂਜੀ
7-8 ਮੱਝਾਂ ਮੇਰੇ ਖਿਆਲ ਚ ਅੱਜ ਤੁਹਾਡੇ ਕੋਲ ਵਿਕਰੀ ਵਾਲੀਆਂ।
ਹਾਂਜੀ
ਰੂਟੀਨ ਚ ਇੰਨੀਆਂ ਹੁੰਦੀਆਂ?
ਹਾਂਜੀ, ਵੱਧ ਵੀ ਜਾਂਦੀਆਂ, 15 ਵੀ ਹੋ ਜਾਂਦੀਆਂ ਬਾਈ ਜੀ।
ਅੱਛਾ, 15 ਵੀ ਹੋ ਜਾਂਦੀਆਂ।
ਹਾਂਜੀ,
ਠੀਕ ਹੈ, ਯਾਨੀ ਉਹ ਹੁੰਦੀਆਂ ਹਰ ਰੋਜ਼ ਵਿਕਰੀ ਵਾਲੀਆਂ ਆਪਣੇ ਕੋਲ ਹੈ।
ਹਰ ਰੋਜ਼ ਹੀ, ਹਰ ਰੋਜ਼ ਹੀ ਹੁੰਦੀ ਹੈ ਬਾਈ ਜੀ।
ਅੱਛਾ, ਆਪਾਂ ਮੇਨ ਇਸ ਵੀਡੀਓ 'ਚ ਇਸ ਮੱਝ ਬਾਰੇ ਗੱਲ ਕਰਾਂਗੇ, ਉਹ ਤੋਂ ਪਹਿਲਾਂ ਜਿਹੜੀਆਂ ਅੰਦਰ ਖੜੀਆਂ ਮੱਝਾਂ, ਥੋੜੀ ਜਾਣਕਾਰੀ ਆਪਾਂ ਇਹਨਾਂ ਬਾਰੇ ਦੇ ਦਈਏ।
ਹਾਂਜੀ, 1 ਨੰਬਰ ਮੱਝ ਥੱਲੇ ਬਾਈ ਜੀ 13 ਕਿਲੋ ਦੁੱਧ ਆ ਹੁਣ। 2 ਨੰਬਰ ਥੱਲੇ ਵੀ 13 ਕਿਲੋ ਆ ਜੀ।
ਠੀਕ ਹੈ।
ਜਿਹੜੀ 1 ਨੰਬਰ ਆ ਇਹ ਦੂਜਾ ਸੂਆ ਜੀ, ਇਹ ਵੀ ਦੂਜਾ ਸੂਆ। 3 ਨੰਬਰ ਪਹਿਲਾ ਸੂਆ ਜੀ, ਉਹਦੇ ਥੱਲੇ 10 ਕਿਲੋ ਆ ਜੀ। ਜਿਹੜੀ 4 ਨੰਬਰ ਆ ਉਹ ਵੀ ਪਹਿਲਾ ਸੂਆ ਜੀ, ਉਹਦੇ ਥੱਲੇ ਵੀ 9-10 ਕਿਲੋ ਬੌਲੀ ਆ, ਪਰਸੋਂ ਹੀ ਸੂਈ ਆ ਜੀ।
ਹਾਂ, ਠੀਕ ਹੈ।
ਹਾਂਜੀ
ਮਤਲਬ ਇਹ ਚਾਰ ਮੱਝਾਂ ਅੰਦਰ ਖੜੀਆਂ ਜਿਹੜੀਆਂ ਇਹ ਤਾਜ਼ੀਆਂ ਸੂਈਆਂ ਹੋਈਆਂ।
ਹਾਂਜੀ,
ਜਿਹੜਾ ਆਪਾਂ ਅੱਜ ਇਸ ਮੱਝ ਬਾਰੇ ਗੱਲ ਕਰਾਂਗੇ ਬਈ, ਕਿੰਨਵਾਂ ਸੂਆ ਇਹ ਮੱਝ ਸੂਪੀ?
ਇਹ ਬਾਈ ਜੀ ਤੀਜਾ ਸੂਆ ਜੀ।
ਇਹ ਆਪਾਂ ਖਰੀਦੀ ਹੋਈ ਹੈ।
ਹਾਂਜੀ ਬਾਈ ਜੀ,
ਕੀ ਡਿਟੇਲ ਹੈ ਇਹਦੀ ਦੁੱਧ ਦੀ ਮਾਲਕਾਂ ਦੇ ਦੱਸਣ ਮੁਤਾਬਕ?
ਇਹ ਬਾਈ ਜੀ ਨਾ ਤੀਜੇ ਸੂਏ ਹੁਣ ਸੂਈ ਹੈ ਜੀ। ਪਿਛਲੇ ਸੂਏ 20 ਕਿਲੋ ਦੁੱਧ ਮੱਝ ਨੇ ਦਿੱਤਾ ਜੀ।
ਠੀਕ ਹੈ,
ਆਪਣੇ ਬਹੁਤ ਹੀ ਪ੍ਰੇਮੀ ਬੰਦੇ ਜਿਨ੍ਹਾਂ ਤੋਂ ਮੱਝ ਲਈ ਹੈ ਜੀ।
ਇਸੇ ਏਰੀਏ ਚੋਂ ਖਰੀਦੀ ਹੈ?
ਹਾਂਜੀ ਬਾਈ, ਨਾਲ ਦਾ ਹੀ ਪਿੰਡ ਆਪਣੇ।
ਠੀਕ ਹੈ, ਨਾਲ ਦੇ ਪਿੰਡ ਤੋਂ ਹੀ ਖਰੀਦੀ ਹੈ।
ਹਾਂਜੀ,
ਅੱਛਾ, ਹੁਣ ਇਹ ਸੂਈ ਰਾਤ ਸੂਈ ਹੈ ਇਹ
ਰਾਤ ਸੂਈ ਹੈ ਜੀ 12:30 ਵਜੇ ਵੀਰੇ।
12:30 ਵਜੇ, ਜੇਰ ਸਹੀ ਪੈ ਗਈ ਸੀ?
ਹਾਂਜੀ, ਜੇਰ ਪੈ ਗਈ ਸੀ 1.5 ਘੰਟੇ ਬਾਅਦ, ਜੇਰ ਸਹੀ ਪੈ ਗਈ ਸਾਰੀ।
ਉਹਦੀ ਕੋਈ ਵੀਡੀਓ ਆਪਾਂ ਬਣਾ ਕੇ ਜਾਂ ਫੋਟੋ ਖਿੱਚੀ ਉਹਦੀ?
ਨਹੀਂ ਬਾਈ ਜੀ, ਉਹਦੀ ਜੇਰ ਹਜੇ ਆਪਣੇ ਕੋਲੇ ਇੱਥੇ ਹੀ ਪਈ ਹੋਊਗੀ।
ਅੱਛਾ, ਸਿੱਟੀ ਨਹੀਂ ਹਜੇ ਜੇਰ।
ਹਾਂਜੀ, ਇਹਨੇ ਬਾਈ ਜੀ ਕੱਟਾ ਦਿੱਤਾ।
ਬੱਚਾ ਕੀ ਦਿੱਤਾ ਇਹਨੇ ਸੁੱਚੇ ਬਾਈ? ਕੱਟਾ ਦਿੱਤਾ।
ਹਾਂਜੀ,
ਅੱਛਾ, ਇਹਦਾ ਰੇਟ ਮੱਝ ਦਾ ਆਪਾਂ ਕੀ ਰੱਖਾਂਗੇ?
ਇਹ ਬਾਈ ਜੀ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਹੋਊ।
ਹਾਂਜੀ ਹਾਂਜੀ, ਤੋਰ ਪੁੱਤ
ਤੋਰੀਏ ਨੂੰ ਆਪਾਂ। ਦੋਸਤੋ, ਮੱਝ ਤੀਜਾ ਸੂਆ ਸੂਈ ਹੈ, ਨਾਲ ਦੇ ਪਿੰਡੋਂ ਬਾਈ ਕਹਿੰਦਾ ਖਰੀਦੀ ਹੈ। ਦੁੱਧ ਪਿਛਲੇ ਸੂਏ 'ਚ 20 ਕਿਲੋ ਦਿੱਤਾ, ਦੁੱਧ 20 ਕਿਲੋ ਦਿੱਤਾ ਹੋਊਗਾ, ਪਰ ਮੇਨ ਜਿਹੜਾ ਕੋਈ ਭਰਾ ਹੁਣ ਵੀਡੀਓ ਦੇਖੂਗਾ ਉਹਨੇ ਹਵਾਨੇ ਤੋਂ ਜੱਜਮੈਂਟ ਕਰਨੀ ਆ, ਤੇ ਹਵਾਨਾ ਕਰਮ ਵਾਲੀ ਦਾ ਦੱਸੂਗਾ ਦੁੱਧ ਜਿਹੜਾ ਇਹਨੇ ਦਿੱਤਾ ਵੀ ਉਹ ਜੈਨੂਅਨ ਗੱਲ ਹੈ, ਕਿਉਂਕਿ ਹਵਾਨੇ ਦੇ ਉੱਤੇ ਨਾੜਾਂ ਗਾਵਾਂ ਵਾਂਗੂ ਆ ਦੋਸਤੋ ਇਹਦੇ ਦੋਨੇ ਪਾਸਿਓਂ ਤੋਂ।
ਬਾਹਰ ਨੂੰ, ਬਾਹਰ ਨੂੰ, ਉੱਧਰ ਨੂੰ।
ਮੈਂ ਤੁਹਾਨੂੰ ਇਹ ਮੱਝ ਤੋਰ ਕੇ ਵੀ ਦਿਖਾ ਦਿੰਦਾ। ਥਣ ਬੜਾ ਸੋਹਣਾ ਲੱਗਾ, ਨਰੋਆ ਥਣ ਹੈ। ਹਵਾਨਾ ਵੀ ਤੁਸੀਂ ਦੇਖ ਲਓ। ਰਾਤ 12:30 ਵਜੇ ਇਹ ਸੂਈ ਹੈ ਤੇ ਹੁਣ ਤੁਸੀਂ ਇਹਨੂੰ ਭਰੇ ਹਵਾਨੇ 'ਚ ਹੀ ਦੇਖ ਰਹੇ ਹੋ। ਹਵਾਨਾ ਬਹੁਤ ਸੋਹਣਾ ਦੋਸਤੋ ਤਿਆਰ ਹੈ ਇਹਦਾ, ਕਰਮ ਵਾਲੀ ਦਾ ਪੂਰਾ ਪੱਕਾ ਹਵਾਨਾ ਹੈ, ਸਾਈਜ਼ ਵੀ ਚੰਗਾ, ਬਾਕੀ ਬਾਡੀ ਦੇ ਹਿਸਾਬ ਤੇ ਸਿੰਗ ਜੱਚਦਾ। ਹਵਾਨੇ ਤੇ ਨਾੜਾਂ ਦੀ ਗੱਲ ਕੀਤੀ, ਇਸ ਸਾਈਡ ਤੋਂ ਦੇਖਿਓ। ਸੁੱਚੇ ਬਾਈ, ਇੱਕ ਗੇੜਾ ਹੋਰ ਲਵਾਉਣਾ ਆਪਾਂ ਇਹਨੂੰ। ਸੋ ਇੱਕ ਵਾਰ ਫੇਰ ਇੱਧਰ ਨੂੰ ਮੋੜਦੇ ਹਾਂ ਦੋਸਤੋ ਤਾਂ ਕਿ ਤੁਹਾਨੂੰ ਕਲੀਅਰ ਹਵਾਨੇ ਤੋਂ ਸਮਝ ਆਵੇ। ਬਹੁਤ ਸੋਹਣਾ ਹਵਾਨਾ ਤਿਆਰ ਹੈ, ਬਿਨਾਂ ਸ਼ੱਕ ਚੰਗੇ ਦੁੱਧ ਵਾਲੀ ਮੱਝ ਹੈ। ਦੁੱਧ ਤੁਸੀਂ ਕਿੰਨਾ ਚੋਲੋਗੇ ਤੁਸੀਂ ਆਪਦੀ ਸਮਝ ਵਰਤ ਲਿਓ, ਪਰ ਬਾਡੀ ਦੇ ਨਾਲ ਹਵਾਨੇ ਦੀ ਅਟੈਚਮੈਂਟ ਫੁੱਲ ਹੈ। ਮੁੱਢ ਜਿਹੜਾ ਉਹ ਮਜ਼ਬੂਤ ਆ ਹਵਾਨੇ ਦਾ, ਪੂਰਾ ਤੁਹਾਨੂੰ ਦਿਸਦਾ ਹੋਣਾ। ਸੋ ਇੱਥੋਂ ਦੇਖੋ ਕਰਮ ਵਾਲੀ ਦਾ ਹਵਾਨਾ ਤੁਸੀਂ, ਇੰਨਾ ਹਵਾਨਾ ਚੰਗੇ ਦੁੱਧ ਵਾਲੀ ਮੱਝ ਹੀ ਭਰੂਗੀ। ਸੋ ਇਹ ਪਹਿਲੇ ਨੰਬਰ ਤੇ ਮੱਝ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਤਾਜੀ ਬਿਲਕੁਲ ਸੂਈ ਵੀ ਹੈ ਤੇ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਹੈ। ਬੱਚਾ ਇਹਦੇ ਨਾਲ ਕੱਟਾ ਹੈ।
ਮੈਂ ਨਾੜਾਂ ਦੀ ਗੱਲ ਕੀਤੀ ਸੀ ਹਵਾਨੇ ਤੇ, ਤੇ ਜ਼ਰੂਰ ਇੱਕ ਵਾਰ ਦੇਖਿਓ ਇਸ ਤਰੀਕੇ ਦੇ ਨਾਲ। ਕੋਸ਼ਿਸ਼ ਕਰਾਂਗੇ ਲਾਸਟ ਉੱਤੇ ਇਹਦੀਆਂ ਧਾਰਾਂ ਵੀ ਮਾਰ ਕੇ ਦਿਖਾ ਦਈਏ। ਵੈਸੇ ਇਹਦਾ ਥਣ ਦੱਸਦਾ ਵੀ ਚੁਆਈ ਇਹਦੀ ਬਹੁਤ ਚੰਗੀ ਨਿਕਲੂਗੀ ਮੱਝ ਦੀ। ਬਾਈ ਪੂਛ ਫੜਿਓ ਸੁੱਚੇ ਬਾਈ। ਸੋ ਇਹ ਰੁੱਖ ਆ ਦੋਸਤੋ ਇਹਦੇ ਹਵਾਨੇ ਦਾ। ਸੋ ਬਹੁਤ ਸੋਹਣੀ ਇਹ ਮੱਝ ਜਿਹੜੀ ਪਹਿਲੇ ਨੰਬਰ ਤੇ ਦਿਖਾ ਰਹੇ, ਛੱਡ ਦਿਓ ਬਾਈ। ਤੇ ਬਿਲਕੁਲ ਹੀ ਇਹ ਤਾਜੀ ਸੂਈ ਹੈ ਦੋਸਤੋ, ਹਜੇ ਇਹ ਰਾਤ ਹੀ ਸੂ ਕੇ ਹਟੀ ਹੈ। ਬੱਚਾ ਲਵਾ ਤੁਹਾਨੂੰ ਦਿਸੂਗਾ, ਖੁਰੀਆਂ ਤੋਂ ਤੁਹਾਨੂੰ ਅੰਦਾਜ਼ਾ ਹੋਣਾ। ਸੋ ਹਜੇ ਇਹਨੂੰ ਜਿਹੜਾ ਉਹ ਪੂਰਾ ਦਿਨ ਵੀ ਨਹੀਂ ਹੋਇਆ ਸੂਈ ਨੂੰ, ਰਾਤ 12:30 ਵਜੇ ਦੀ ਸੂਈ। 2 ਨੰਬਰ ਤੇ ਜਿਹੜੀ ਝੋਟੀ ਹੈ ਦੋਸਤੋ ਬੜੀ ਸੁਨੱਖੀ ਹੈ। ਸੁੱਚੇ ਬਾਈ, 2 ਨੰਬਰ ਤੇ ਜਿਹੜੀ ਝੋਟੀ ਕਿੰਨਵਾਂ ਸੂਆ ਸੂ?
ਇਹ ਪਹਿਲਾ ਸੂਆ ਬਾਈ ਜੀ।
ਕਿੰਨਾ ਚਿਰ ਹਜੇ ਲੈਂਦੀ ਹੈ?
ਇਹ 5-6 ਦਿਨ ਲੈ ਜੂ ਇਹ ਜੀ।
ਠੀਕ ਹੈ। ਅੱਛਾ, ਇਹਦੀ ਕੋਈ ਡਿਟੇਲ ਜਿਹੜੀ ਪਤਾ ਹੋਵੇ, ਸੀਮਨ ਦੀ ਡਿਟੇਲ ਹੈ ਇਹਦੀ ਆਪਣੇ ਕੋਲ?
ਬਾਈ ਜੀ ਸੀਮਨ ਤਾਂ ਉਹ ਆਪਣੇ ਨਾਲ ਦੇ ਹੀ ਪਿੰਡ ਆ ਉਹਨਾਂ ਦਾ ਰਖਾਲਾ। ਚੰਗੇ ਮੁੰਡੇ ਉਹ ਪਸ਼ੂ ਸਾਂਭਦੇ ਬਰੀਡ ਤੇ ਪਸ਼ੂ ਬਹੁਤ ਜ਼ਿਆਦਾ ਚੰਗੀਆਂ ਚੰਗੀਆਂ ਝੋਟੀਆਂ ਹੁੰਦੀਆਂ ਉਹਨਾਂ ਕੋਲੇ।
ਠੀਕ ਹੈ।
ਮੈਂ ਵੈਸੇ ਉਹਨਾਂ ਨੂੰ ਪੁੱਛਿਆ ਤਾਂ ਨਹੀਂ ਤੇ ਪਰ ਉਹਨਾਂ ਨੇ ਇੱਕ ਇਹ ਗੱਲ ਮੈਨੂੰ ਕਹੀ ਸੀ ਵੀ ਇਹਦੀ ਮਾਂ 20 ਕਿਲੋ ਦੁੱਧ ਦਿੱਤਾ ਪਿਛਲੇ ਸੂਏ।
ਅੱਛਾ, ਹਜੇ ਇਹ ਕਿੰਨੇ ਦਿਨ ਲਊ?
ਇਹਦੀ ਮਾਂ ਵੀ ਮੈਂ ਹੀ ਖਰੀਦੀ ਸੀ।
ਅੱਛਾ, ਆਪਾਂ ਹੀ ਖਰੀਦੀ ਸੀ ਉਹ।
ਹਾਂਜੀ।
ਠੀਕ ਹੈ। ਸੁੱਚੇ ਬਾਈ, ਇਹ ਕਿੰਨੇ ਦਿਨ ਲਊਗੀ ਪਹਿਲਾਂ?
ਇਹ 5-6 ਦਿਨ ਲੈ ਜਾਣੇ ਬਾਈ ਇਹਨੇ।
5-6 ਦਿਨ ਹਜੇ ਲੈ ਜੂਗੀ।
ਹਾਂਜੀ।
ਰੇਟ ਇਹਦਾ ਫੋਨ ਤੇ ਰੱਖਾਂਗੇ।
ਹਾਂਜੀ, ਇਹ 4 ਦੰਦ ਆ ਬਾਈ ਜੀ ਮੂੰਹ ਤੋਂ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ 4 ਦੰਦ, 5 ਤੋਂ 6 ਦਿਨ ਹਜੇ ਲਊਗੀ। ਫੁੱਲ ਸੋਹਣੀ ਹਾਈਟ ਤੇ ਫੁੱਲ ਲੰਬਾਈ ਹੈ। ਜੈਡ ਬਲੈਕ ਦਿੰਦੀ ਹੈ, ਪੂਛ 'ਚ ਮੈਨੂੰ ਕੋਈ ਵਾਲ ਜਿਹੜਾ ਉਹ ਚਿੱਟਾ ਨਹੀਂ ਦਿਸਦਾ ਤੇ ਮੱਥਾ ਵੀ ਸਾਰਾ ਕਾਲਾ ਹੈ। ਹਜੇ ਦਿਨ ਲੈਂਦੀ ਹੈ ਝੋਟੀ, ਚੰਗੀ ਕੀਮਤ ਦੀ ਹੈ ਦੋਸਤੋ, ਕਿਉਂਕਿ ਇੰਨਾ ਸੋਹਣਾ ਪਸ਼ੂ ਸੰਭਾਲਣਾ ਤੇ ਉਹਦੀ ਫਿਰ ਜੇ ਕੀਮਤ ਨਾ ਮਿਲੇ ਤੇ ਫਿਰ ਸਵਾਦ ਵੀ ਨਹੀਂ ਆਉਂਦਾ। ਸੋ ਹਵਾਨੇ ਦੀ ਬਣਾਵਟ, ਥਣ ਇਹਦਾ ਵੀ ਪੂਰਾ ਨਰੋਆ, ਭਾਵੇਂ ਪਹਿਲਣ ਚਾਰ ਦੰਦ ਝੋਟੀ ਹੈ, ਪਰ ਮੁੱਢ 'ਚ ਚੰਗਾ ਜੋਸ਼ ਦੀਂਦਾ ਥਣਾਂ ਦੇ, ਸੋਹਣਾ ਥਣ ਦਾ ਸਾਈਜ਼ ਹੈ। ਹਵਾਨਾ ਇਹਦਾ ਚੰਗਾ ਬਣਨਾ, ਹਜੇ ਦਿਨ ਲਊਗੀ ਸੂਣ 'ਚ। ਪਹਿਲਣ ਝੋਟੀ, ਬਿਊਟੀ ਇਹਦੀ ਬਹੁਤ ਆ ਦੋਸਤੋ। ਸੁੱਚੇ ਬਾਈ ਫੇਰ ਮੋੜਾਂਗੇ ਇੱਕ ਵਾਰ। ਸੋ ਦੋਸਤੋ ਇਹ ਤਾਂ ਬਿਊਟੀ ਕੰਪੀਟੀਸ਼ਨ ਵਾਲੀ ਝੋਟੀ ਹੈ। ਇਸ ਤਰ੍ਹਾਂ ਦਾ ਇਹਦਾ ਹੁਣ ਜੇ ਆਪਾਂ ਬਾਡੀ ਬਣਤਰ ਦੇਖਦੇ ਹਾਂ, ਕਰ ਜਿਹਨੇ ਖਰੀਦਣੀ ਉਹ ਆਪਦੀ ਸਮਝ ਨਾਲ ਖਰੀਦੂਗਾ। ਹਵਾਨਾ ਇਹਦਾ ਬਹੁਤ ਚੌੜਾ ਮੁੱਢ ਦੇ ਵਿੱਚੋਂ, ਹਜੇ ਕਿਉਂਕਿ ਹਜੇ ਪੂਰੀ ਤਿਆਰ ਨਹੀਂ ਹੋਈ, ਪਰ ਤਿਆਰੀ ਕਿੱਦਾਂ ਦੀ ਕਰ ਜੂਗੀ ਉਹਦੀ ਸਮਝ ਤੁਹਾਨੂੰ ਆ ਜਾਣੀ ਹੈ। ਘੁਮਾ ਲਓ ਬਈ ਵਾਪਸ, ਥੋੜਾ ਢਿੱਲਾ ਛੱਡ ਕੇ ਫੜਿਓ ਅੱਗੋਂ, ਫਿਰ ਨਾ ਪਸ਼ੂ ਸਹੀ ਤੁਰਿਆ ਜਾਊਗਾ। ਸਿੰਗ ਬਿਲਕੁਲ ਕੁੰਡਾ ਦੋਸਤੋ ਇਹਦਾ, ਤੇ ਕੋਈ ਬਣਾਇਆ ਨਹੀਂ ਸਿੰਗ, ਨੈਚੁਰਲੀ ਸ਼ੇਪ ਹੈ ਸਿੰਗ ਦੀ ਜਿਹੜੀ ਇਸ ਟਾਈਮ ਦਿਸਦੀ ਹੈ। ਸੋ ਇਹ 2 ਨੰਬਰ ਤੇ ਤੁਹਾਨੂੰ ਪਹਿਲਣ ਝੋਟੀ ਦਿਖਾ ਰਹੇ ਹਾਂ ਦੋਸਤੋ। ਇਹ ਵੀ ਬਹੁਤ ਚੰਗੀ ਝੋਟੀ ਹੈ। ਆਉਣ ਵਾਲੇ ਟਾਈਮ 'ਚ ਇੱਥੋਂ ਜੋ ਵੀਡੀਓ ਬਣਾਇਆ ਕਰਾਂਗੇ, ਜ਼ਿਆਦਾ ਨਗ ਦਿਖਾਇਆ ਕਰਾਂਗੇ, ਹਰੇਕ ਤਰ੍ਹਾਂ ਦਾ ਭਾਅ ਤੁਹਾਨੂੰ ਦਿਖਾ ਦਿਆ ਕਰਨਾ ਹੈ। ਅੱਜ ਕਿਉਂਕਿ ਪਹਿਲੀ ਵੀਡੀਓ ਬਣਾ ਰਹੇ ਸੀ ਤੇ ਬਾਈ ਨੇ ਆਪਦੇ ਕੋਲ ਜਿਹੜੇ ਖੜੇ ਪਸ਼ੂ ਆ ਇਹਨਾਂ ਦੇ ਵਿੱਚੋਂ ਗੱਭਣਾਂ ਜਿਹੜੀਆਂ ਉਹ ਦੋ ਤੇ ਇੱਕ ਹੁਣੇ ਸੂਈ, ਇਹ ਵੀ ਗੱਭਣਾਂ ਵਰਗੀ ਹੈ, ਉਹ ਪਸ਼ੂ ਸਿਲੈਕਟ ਕੀਤੇ ਆ। ਹਾਂਜੀ।
ਇੱਕ ਇਹ ਬਾਈ ਜੀ ਧਨੌਲੇ ਆਪਣਾ ਮੇਲੇ ਤੇ ਵੀ ਆਈ ਵੀ ਹੈ।
ਅੱਛਾ, ਧਨੌਲੇ ਮੇਲੇ ਤੇ ਪਾਈ ਸੀ ਇਹ ਤਾਂ ਕੱਟੀਆਂ ਦੇ ਵਿੱਚੋਂ ਫਿਰ ਜਿੱਤੀ ਹੋਊ ਹਨਾ।
ਹਾਂਜੀ ਹਾਂਜੀ, ਕੱਟੀਆਂ ਚੋਂ ਜੀ।
ਠੀਕ ਹੈ। ਸੋ ਦੋਸਤੋ ਧਨੌਲੇ ਮੇਲੇ 'ਚ ਪਾਈ ਸੀ ਬਿਊਟੀ ਕੰਪੀਟੀਸ਼ਨ 'ਚ।
ਝੋਟੀਆਂ ਦੇ ਵਿੱਚ।
28 ਮਹੀਨੇ ਏਜ ਆ ਬਾਈ ਜੀ ਇਹਦੀ ਹੁਣ।
ਅੱਛਾ, 28 ਮਹੀਨੇ ਉਮਰ ਹੈ।
ਹਾਂਜੀ।
ਠੀਕ ਹੈ। ਬਾਈ ਇਹਦੀ ਵੀ ਪੂਛ ਫੜੀ ਸੁੱਚੇ। ਸੋ ਦੋਸਤੋ 28 ਕੁ ਮਹੀਨੇ ਉਮਰ ਹੈ, ਕੱਦ ਕਾਠ ਵੈਸੇ ਕਰਮ ਵਾਲੀ ਚੰਗਾ ਕਰ ਗਈ, ਸੰਭਾਲੀ ਬਾਈ ਹੋਰਾਂ ਨੇ ਬਹੁਤ ਹੈ। ਹਵਾਨਾ ਤਾਂ ਤੁਸੀਂ ਹੁਣ ਇਹਦਾ ਦੇਖ ਹੀ ਲਿਆ। ਠੀਕ ਹੈ ਬਾਈ, ਓਕੇ। ਸੋ ਇਹ ਤੋਂ ਇਲਾਵਾ 3 ਨੰਬਰ ਤੇ ਇੱਕ ਹੋਰ ਝੋਟੀ ਬਾਈ ਕੋਲ ਖੜੀ ਹੈ ਗੱਭਣ, ਇਹ ਵੀ ਪਹਿਲਣ ਹੀ ਲੱਗਦੀ ਸੁੱਚੇ ਬਾਈ?
ਇਹ ਪਹਿਲਣ ਆ ਬਾਈ ਜੀ।
ਕਿੰਨੇ ਕੁ ਦਿਨ ਲਊ ਹਜੇ?
ਇਹ ਬਸ ਤਿਆਰ ਹੀ ਹੈ ਜੀ, ਕੱਲ ਨੂੰ ਸੂਪੇ, ਅੱਜ ਸੂਪੇ।
ਠੀਕ ਹੈ, ਤਿਆਰੀ ਹੈ ਇਹਦੀ ਹੁਣ।
ਹਾਂਜੀ।
ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਜੀ 1.25 ਜੀ।
1.25।
ਹਾਂਜੀ।
ਦੋਸਤੋ ਇਹਦਾ ਰੇਟ 1,25,000 ਹੈ। ਬਹੁਤ ਸੋਹਣਾ ਸਿੰਗ ਹੈ। ਆਪਾਂ ਪਹਿਲਣ ਝੋਟੀਆਂ ਕਹਿ ਦਿੰਨੇ ਆ, ਪਰ ਤੁਸੀਂ ਇਹਦਾ ਥਣ ਦੇਖਿਓ, ਦੂਜੇ ਸੂਏ ਵੀ ਮੱਝ ਇਦਾਂ ਦਾ ਥਣ ਕੱਢ ਜੇ ਤਾਂ ਉਹ ਵੀ ਚੰਗੇ ਦੁੱਧ ਵਾਲੀ ਮੰਨੀ ਜਾਊਗੀ। ਮੁੱਢ ਚੋਂ ਥਣ ਦਾ ਸਾਈਜ਼, ਥੱਲੇ ਨੂੰ ਥਣ ਜਿਹੜੀ ਉਹਦੀ ਲੰਬਾਈ ਥਣ ਦੀ ਉਹ ਵੀ ਤੁਸੀਂ ਦੇਖੋ, ਤੇ ਰੰਗ ਵੀ ਥਣ ਦਾ ਜਿਹੜਾ ਉਹ ਬਹੁਤ ਸੋਹਣਾ ਹੈ। ਮਤਲਬ ਆਸ ਇਹ ਕਰ ਸਕਦੇ ਆ ਵੀ ਪੋਲੀ ਚਵਾਈ ਦਾ ਹੋਊਗਾ, ਬਾਕੀ ਜਦੋਂ ਚੋਣ ਲੱਗੋਗੇ ਉਦੋਂ ਕਨਫਰਮ ਹੋ ਜਾਣਾ। ਸੋ ਇਹ ਪਹਿਲਣ ਝੋਟੀ ਦੋਸਤੋ, ਦਿਨ ਇਹ ਦੋ ਲੈ ਵੀ ਸਕਦੀ ਹੈ ਤੇ ਹੋ ਸਕਦਾ ਇਸ ਤਰੀਕੇ ਨਾਲ ਹੁਣ ਇਹਦੀ ਤਿਆਰੀ ਜੀ ਵੀ ਲੱਗਦੀ ਹੈ ਸੂਪੇ। ਖੋਲ ਲਓ ਬਾਈ। ਸੋ 1,25,000 ਰੇਟ ਹੈ। ਇਹ ਪਹਿਲੀ ਵੀਡੀਓ ਬਾਈ ਕੋਲੋਂ, ਤੇ ਪਹਿਲੀ ਵੀਡੀਓ 'ਚ ਇਹ ਨਹੀਂ ਕਨਫਰਮ ਹੋਣਾ ਹੁੰਦਾ ਵੀ ਗਾਹਕ ਚੈਨਲ ਤੋਂ ਕਿੱਦਾਂ ਦਾ ਮਿਲਣਾ, ਰੇਟ ਉਸ ਹਿਸਾਬ ਤੇ ਰੱਖੇ ਜਾਂਦੇ ਆ। ਤੁਸੀਂ ਆ ਕੇ ਗੱਲਬਾਤ ਕਰਿਓ, ਫਿਰ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਸੌਦਾ ਕਿੱਥੋਂ ਤੱਕ ਹੋਣਾ। ਦੂਜੀਆਂ ਮੱਝਾਂ ਜਿਹੜੀਆਂ ਉਹ ਜ਼ਿਆਦਾ ਕੀਮਤ ਦੀਆਂ, ਉਹਨਾਂ ਦਾ ਰੇਟ ਫੋਨ ਤੇ ਹੀ ਹੈ। ਇਹ ਝੋਟੀ ਜੇ ਕੋਈ ਵੀਰ ਨੂੰ ਸਮਝ ਆਉਂਦੀ ਹੈ ਤਾਂ ਜ਼ਰੂਰ ਕਾਲ ਕਰ ਲਿਓ, ਬਾਕੀ ਕੋਲ ਆ ਜਾਓ, ਪਸ਼ੂ ਹੋਰ ਵੀ ਹੈਗੇ ਆ, ਜਿਹੜਾ ਨਗ ਤੁਹਾਨੂੰ ਚੰਗਾ ਲੱਗਿਆ ਤੁਸੀਂ ਉਹੀ ਖਰੀਦ ਲਿਓ ਜੇ। ਇਹ ਪਹਿਲਣ ਝੋਟੀ 2-4 ਦਿਨ ਲੈ ਸਕਦੀ ਹੈ ਤੇ ਹੋ ਸਕਦਾ ਇਹ ਪਹਿਲਾਂ ਸੂਪੇ। ਢਾਂਚਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਲਿਆ। ਸੋ ਦੋਸਤੋ ਬਾਈ ਸੁੱਚੇ ਕੋਲੋਂ, ਸੁੱਚਾ ਸਿੰਘ ਕੋਲੋਂ ਅੱਜ ਇਹ ਵੀਡੀਓ ਆਪਾਂ ਬਣਾ ਰਹੇ ਹਾਂ, ਤੇ ਇਸ ਵੀਡੀਓ ਦੇ ਵਿੱਚ ਇਹ ਤਿੰਨ ਝੋਟੀਆਂ ਮੱਝਾਂ ਜਿਹੜੀਆਂ ਉਹ ਮੇਨ ਤੁਹਾਨੂੰ ਦਿਖਾਤੀਆਂ, ਬਾਕੀ ਪਸ਼ੂ ਖੜੇ ਹੀ ਤੁਹਾਨੂੰ ਦਿਖਾਏ ਆ। ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ ਤੇ ਰੂਟੀਨ 'ਚ ਮੱਝਾਂ ਇਹਨਾਂ ਕੋਲ ਵਿਕਰੀ ਵਾਲੀਆਂ ਹੁੰਦੀਆਂ। ਨਗ ਬਾਈ ਦੋਸਤੋ ਵੀਡੀਓ 'ਚ ਧਾਰਾਂ ਕਿਹਾ ਸੀ ਤੇ ਮਾਰ ਕੇ ਦਿਖਾ ਦਈਏ ਤੁਹਾਨੂੰ।
ਕਹਿੰਦਾ ਵੀ ਕਈ ਵਾਰ 15 ਵੀ ਹੁੰਦੇ ਆ ਤੇ ਨਹੀਂ 7-8 ਤਾਂ ਵਿਕਰੀ ਵਾਲੇ ਮੌਜੂਦ ਹੀ ਰਹਿੰਦੇ ਆ।
ਮੋਟੀ ਧਾਰ ਹੈ ਥਣਾਂ ਦੇ ਵਿੱਚੋਂ ਜਿਹੜੀ ਆਉਂਦੀ ਹੈ, ਤੇ ਦੋਨੇ ਪਾਸੇ ਬੈਠ ਕੇ ਹੀ ਬਾਈ ਹੋਰੀ ਚੋ ਰਹੇ ਆ।
ਸੋ ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।
ਸੋ ਇਹ ਤਾਜੀ ਸੂਈ ਵੀ ਮੱਝ ਦੋਸਤੋ ਚੰਗੇ ਦੁੱਧ ਵਾਲੀ ਹੈ। ਸੋ ਦੇਖੋ ਇਹਦੇ ਹਵਾਨੇ ਨੂੰ ਤੇ ਇਹਦੀਆਂ ਧਾਰਾਂ ਬੜੀਆਂ ਸਾਫ਼ ਸੁਥਰੀਆਂ। ਧਾਰ ਦੇ ਦੇ ਸੁੱਚੇ ਬਾਈ ਇਹਨੂੰ। ਸੋ ਇਹ ਮੱਝ ਦੋਸਤੋ ਤਾਜੀ ਸੂਈ ਵੀ ਤੁਹਾਨੂੰ ਇਸ ਵੀਡੀਓ 'ਚ ਦਿਖਾ ਰਹੇ ਹਾਂ। ਮੈਂ ਕਿਹਾ ਸੀ ਵੀ ਲਾਸਟ ਤੇ ਤੁਹਾਨੂੰ ਧਾਰਾਂ ਦਿਖਾ ਦੂੰਗਾ। ਧਾਰ ਦਾ ਸਾਈਜ਼ ਤੁਹਾਨੂੰ ਅੰਦਾਜ਼ਾ ਹੋਊਗਾ, ਕਿਉਂਕਿ ਪੋਲੀ ਚਵਾਈ ਹੋਊਗੀ ਤੇ ਤਾਂ ਹੀ ਧਾਰ ਇਦਾਂ ਦੀ ਆਊ। ਤੇ ਦੋਨੇ ਵੀਰ ਬੈਠੇ ਆ। ਵੈਸੇ ਤਾਂ ਬਾਲਟੀ ਵੀ ਬਾਈ ਹੋਰਾਂ ਦੀ ਜਿਹੜੀ ਵਪਾਰ 'ਚ ਹੁੰਦੀ ਉਸੇ ਤਰ੍ਹਾਂ ਦੀ ਹੈ, ਪਰ ਕਰਮ ਵਾਲੀ ਦੀ ਚਵਾਈ ਏਡੀ ਚੰਗੀ ਹੈ ਵੀ ਮਿੰਟਾਂ ਸਕਿੰਟਾਂ 'ਚ ਜਿਹੜੀ ਉੱਪਰ ਨੂੰ ਲਿਆਤੀ ਬੌਲੇ ਦੇ ਨਾਲ। ਠੀਕ ਹੈ ਵੀਰੇ, ਓਕੇ। ਸੋ ਇਹ ਦੋਸਤੋ ਮੱਝ ਚੰਗੇ ਦੁੱਧ ਵਾਲੀ ਹੈ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ। ਬੜਾ ਸੋਹਣਾ ਥਣ ਦਾ ਇਹਦਾ ਸਾਈਜ਼ ਹੈ, ਇੰਨਾ ਕੁ ਬੌਲਾ ਪੋਲੇ ਪੋਲੇ ਜਿਹੇ ਤਰੀਕੇ ਨਾਲ ਹੀ ਬਾਈ ਹੋਰਾਂ ਨੇ ਚੋਲਿਆ। ਖੈਰ ਹੌਲੀ ਹਜੇ ਹੋਰ ਵੀ ਕਰਨੀ ਪਊਗੀ। ਇਸ ਸਾਈਡ ਤੋਂ ਫੇਰ ਇਹਦੇ ਤੁਸੀਂ ਥਣ ਹਵਾਨੇ ਨੂੰ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਤਿੰਨ ਨਗ ਵਿਕਾਊ ਸੀ, ਜਿਹਦੇ ਚੋਂ ਇਹ ਮੱਝ ਚੰਗੇ ਦੁੱਧ ਵਾਲੀ ਤੁਹਾਨੂੰ ਸ਼ੌਂਕੀਆ ਵੱਧ ਦਿਖਾਈ ਹੈ। ਧੰਨਵਾਦ।